ਜੀ, PD1, PD2, zone chairman, region chairman, district chairman, ਕੱਲੇ ਕੱਲੇ ਲਾਇਨ ਮੈਂਬਰ ਦਾ, ਜਿਨ੍ਹਾਂ ਨੇ ਇੰਨੇ ਪੈਸੇ ਇਕੱਠੇ ਕਰਕੇ ਇੱਕ ਨਵਾਂ ਇਤਿਹਾਸ ਰਚਿਆ ਹੈ। Welcome home, ਮੈਂ ਜੇ ਕਹਿ ਲਵਾਂ 15 ਸਾਲ ਤੋਂ ਬਾਅਦ ਇਦਾਂ ਦਾ welcome home ਹੋਇਆ। ਇਹ ਸਾਰੀ ਗੁਰੂ ਦੀ ਕਿਰਪਾ ਹੈ ਤੇ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਹੈ। ਮੈਂ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਸਾਰਾ। ਹੁਣ ਪਰਮਾਤਮਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੇਰੇ ਤੇ ਕਿਰਪਾ ਕਰਨ ਤਾਂ ਆਪਾਂ 321 ਬੀ ਡਿਸਟ੍ਰਿਕਟ ਦੇ ਸਾਰੇ ਰਿਕਾਰਡ ਤੋੜ ਦਈਏ। ਉਹ ਰਿਕਾਰਡ ਤਾਂ ਟੁੱਟਣੇ ਨੇ ਜੇ ਕੱਲਾ ਕੱਲਾ ਲਾਇਨ ਮੈਂਬਰ ਮੇਰਾ ਸਾਥ ਦੇਵੇ। ਅੱਜ ਧਿਆ ਲਵੇ ਤੇ ਜੋ ਵੀ ਆਪਾਂ ਖਰਚਾ ਕਰਦੇ ਅੱਗੋਂ ਡਬਲ ਕਰਨਾ ਹੈ। ਕੁਛ ਕਰਨ ਦਾ ਇਰਾਦਾ ਹੈ, ਆਪਾਂ ਮਾਨਵਤਾ ਦੀ ਸੇਵਾ ਕਰਨੀ ਹੈ, ਲੋੜਵੰਦ ਸੱਜਣ ਦੀ ਸੇਵਾ ਕਰਨੀ ਹੈ। ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਮੈਂ ਤੇ ਇੱਕ ਸੇਵਾ ਵਾਸਤੇ ਤੁਹਾਡਾ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਵਿੱਚ ਆਇਆ, ਤੁਹਾਡੇ ਕੋਲ ਸੇਵਾ ਮੰਗਦਾ, ਆਪਣੇ ਵਾਸਤੇ ਨਹੀਂ, ਲੋੜਵੰਦ ਸੱਜਣ ਵਾਸਤੇ, ਜਿਹਨੂੰ ਵਾਕਿਆ ਹੀ ਲੋੜ ਤੁਸੀਂ ਮਹਿਸੂਸ ਕਰਦੇ ਹੋ, ਉਦਾਂ ਦੀ ਆਪਾਂ ਸੇਵਾ ਕਰੀਏ। ਜਿਹੜੇ ਮੇਰੇ ਵੀਰ ਰਾਜੀ ਨੇ, ਬੇਗੋਵਾਲ ਇੱਕ NRI ਇਲਾਕਾ ਹੈ, ਮੈਂ ਸਾਰੇ ਬੇਗੋਵਾਲ ਨੂੰ ਅਪੀਲ ਕਰਦਾ ਆਪਾਂ MJF ਬਣੀਏ। ਉਹ ਬਹੁਤ ਹੀ ਲੋੜਵੰਦ ਸੱਜਣਾ ਵਾਸਤੇ ਉਹ ਪੈਸਾ ਲੱਗਦਾ ਹੈ। ਦੁਨੀਆ 'ਚ ਕਿਤੇ ਵੀ ਕੋਈ ਆਫਤ ਆਵੇ, ਉਹ MJF ਦਾ ਪੈਸਾ ਲੱਗਦਾ ਹੈ। ਉਹ ਪੈਸਾ ਬੜੇ ਭਲੇ ਕੰਮ ਲਈ ਜਾਂਦਾ ਹੈ। ਉਹਦੇ ਵਾਸਤੇ ਮੇਰਾ ਜਿਹੜਾ ਚੇਅਰਮੈਨ ਬਣਾਇਆ 5000 ਰੁਪਈਆ ਉਹ ਦੇਗਾ, ਜਿਹੜਾ ਰੀਜਨ ਮੈਂਬਰ ਬਣੇਗਾ ਜੀ, MJF ਬਣੇਗਾ, 5000 ਰੁਪਈਆ ਮੈਂ ਆਪਣੇ ਵੱਲੋਂ ਦੇਵਾਂਗਾ। ਬਾਕੀ ਸੰਤ ਬਾਬਾ ਪ੍ਰੇਮ ਸਿੰਘ ਨੇ ਸਕੂਲਾਂ ਵਾਸਤੇ ਕੰਮ ਕੀਤੇ। ਜਿਹੜਾ ਕਲੱਬ ਸਕੂਲਾਂ ਵਿੱਚ ਵੱਧ ਤੋਂ ਵੱਧ ਕੰਮ ਕਰੇਗਾ, 1 ਲੱਖ ਰੁਪਏ ਦਾ ਇਨਾਮ ਮੈਂ ਆਪਣੇ ਵੱਲੋਂ ਉਹਨੂੰ ਦੇਵਾਂਗਾ।